ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦੇ ਪਏ? ਚੱਲ ਵੀਰੇ ਖੋਲ ਲੌਕ ਲੂਕ ਸਾਰੇ, ਠੀਕ ਹੈ, ਲੌਕ ਲੂਕ ਖੋਲ। ਭੈਣ, ਇੰਨੀਆਂ ਛਤਰੀਆਂ ਕਿਵੇਂ ਹੋਏ? ਤਿੰਨ ਤਾਂ ਇੱਥੇ ਹੀ ਪਈਆਂ, ਤਿੰਨ ਤੇ ਦੋ ਅੰਦਰ, ਪੰਜ ਤੇ ਛੇ ਛਤਰੀਆਂ ਆਪਣੇ ਕੋਲ ਹੈ ਨਾ। ਤੇ ਛੀਆਂ ਤੇ ਕੱਪੜਾ ਚਾਰਾਂ ਤੇ ਲਾਉਣਾ, ਚਾਰਾਂ ਤੇ ਰਹਿਣ ਦਿੰਨੇ ਆ ਯਾਰ, ਤਿੰਨਾਂ ਤੇ ਲਾ ਦਿਆਂਗੇ, ਇੱਕ ਪਈ ਰਹੂਗੀ, ਠੀਕ ਹੈ। ਤੇ ਬਈ ਕੰਮ ਕਈ ਕਰਨੇ ਅੱਜ, ਕਹਿੰਦਾ ਛਤਰੀਆਂ ਤੇ ਕੱਪੜਾ ਸਿਉਣਾ, ਠੀਕ ਹੈ, ਛਤਰੀਆਂ ਤੇ ਕੱਪੜਾ ਸਿਉਣਾ। ਤੇ ਇੱਕ ਵੀਰੇ ਅੱਜ ਹੈ
ਥੋੜੀ ਤੋਂ ਲੈ।
ਲਾਈਟਾਂ ਦਾ ਭਜਾ ਕਰਾਂ।
ਲਾਈਟ ਜਗਦੀ।
ਉਹ ਕੋਈ ਨਹੀਂ ਹੁੰਦਾ, ਇੱਕ ਤਾਂ ਛਤਰੀਆਂ ਤੇ ਕੱਪੜਾ ਸਿਉਣਾ ਹੈ।
ਪੱਲੇ ਨੂੰ ਕੀ ਹੋਇਆ ਯਾਰ?
ਬਲਜੀਤ ਤੋਂ ਉਹਦੇ ਪੱਲੇ 'ਚ ਨਾ ਹੋ ਗਿਆ, ਕਾਣ ਪਈ ਗਿਆ ਬੜਾ, ਵੇਖੀ। ਤੇ ਇੱਕ ਤਾਂ ਛਤਰੀਆਂ ਤੇ ਕੱਪੜਾ ਸਿਉਣਾ ਹੈ, ਇੱਕ ਲਾਈਟ ਨਹੀਂ ਚੱਲਦੀ, ਇੱਧਰਲੇ ਘਰ ਦੀ ਲਾਈਟ ਚੱਲਦੀ ਕਰਨੀ ਹੈ। ਤੇ ਇੱਕ ਭਾਈ ਸਾਹਿਬ ਬਲਜੀਤ ਤੋਂ ਕਣਕ ਲਿਆਉਣੀ ਚੱਕ ਕੇ, ਠੀਕ ਹੈ। ਇੱਕ ਇੱਧਰ ਬੱਚੇ ਚੈੱਕ ਕਰ ਰਹੇ ਸੀਗੇ ਆਪਾਂ, ਨਿਕਲਿਆ ਕਿ ਨਹੀਂ? ਮਰ ਤਾਂ ਨਹੀਂ ਗਿਆ ਕਿ ਹਿੱਲੀ ਜਾਂਦਾ ਹੈ?
ਹਿੱਲੀ ਜਾਂਦਾ।
ਪੱਕੀ ਗੱਲ ਹੈ? ਤੇ ਦੂਜਾ ਕਿ ਨਿਕਲਿਆ ਨਹੀਂ ਹੋਇਆ ਜੇ?
ਨਹੀਂ ਨਿਕਲਿਆ।
ਜਿਹੜਾ ਵੱਧ ਭੰਨਿਆ ਉਹ ਵੇਖ, ਕਿਹੜਾ ਭੰਨਿਆ ਵੱਧ।
ਵੱਧ ਭੰਨੇ ਦਾ ਉਹ ਆ।
ਇਹਦੇ ਠੁੰਕੜਾ ਕਿਵੇਂ ਨਹੀਂ ਲੱਗੀ? ਕਮਾਲ ਹੋ ਗਈ। ਚਲ ਦੇਖਦੇ ਆ ਬਾਬੇ, ਇੱਕ ਮਿੰਟ ਰੁਕੋ ਯਾਰ। ਹਾਂਜੀ, ਹੁਣ ਮੁੰਡੇ ਡਏ ਪਈ ਛਤਰੀਆਂ ਨੂੰ, ਕੱਪੜੇ ਕੁੱਪੜੇ ਪੱਟੀ ਜਾਂਦੇ ਆ, ਠੀਕ ਹੈ ਕਿ ਨਹੀਂ? ਸਾਡੀ ਰਾਇ ਸੀ ਸਾਰਿਆਂ ਦੇ ਨਵਾਂ ਕੱਪੜਾ ਸਿਉਂਦੀ, ਠੀਕ ਹੈ। ਚੰਨੂ ਵਾਲਾ ਹੈਪੀ ਮਿੱਤਰ ਆਇਆ, ਕਹਿੰਦਾ ਤੁਸੀਂ ਐਂ ਕਰੋ ਨਾ, ਕਹਿੰਦਾ ਕੱਪੜਾ ਪੁੱਠਾ ਕਰਕੇ ਸਿਉਂਦੇ ਹੋ। ਆਹ ਦੇਖੋ, ਕੱਪੜਾ ਵਧੀਆ ਹੀ ਪਿਆ ਹੈ, ਲਾਲ ਤੇ ਖੱਟਾ ਉਵੇਂ ਆ, ਪਰ ਇਧਰੋਂ ਵੇਖ ਲਓ, ਠੀਕ ਹੈ, ਆਹ ਰੰਗ ਤੇ ਆਹ ਰੰਗ ਦਾ ਫਰਕ ਤਾਂ ਯਾਰ। ਆਹ ਵਿੱਚ ਤੈਨੂੰ ਕੀ ਚਾਹੀਦਾ ਯਾਰ, ਤੂੰ ਸਿਉਂਦੇਗਾ ਫਿਰ ਐਂ ਦੱਸਿਓ, ਠੀਕ ਹੈ ਕਿ ਨਹੀਂ? ਇਹ ਤਾਂ ਨਹੀਂ ਕੰਮ ਦਾ। ਦੇੜ ਤੀ ਛਤਰੀ ਤਾਂ। ਤੇ ਇਹ ਵੀ ਦੇੜਨ ਲੱਗ ਗਏ ਨਾਲ ਦੀ ਨਾਲ ਮੁੰਡੇ, ਖਿੱਚੀ ਤੁਰੀ ਜਾਂਦੇ ਕੰਮ।
ਐਂ ਤਾਂ ਟਾਈਮ ਬੜਾ ਲੱਗਦਾ ਜੀ।
ਸਹੀ ਗੱਲ ਆ, ਸਹੀ ਗੱਲ ਆ। ਪੱਟ ਦਿਓ, ਪੱਟ ਦਿਓ, ਕੋਈ ਗੱਲ ਨਹੀਂ, ਖਿੱਚ ਦਿਓ ਕੰਮ, ਨਿਬੇੜ ਦਿਓ ਕੰਮ। ਹਾਂ, ਮੋਟਾ ਰਹੂਗਾ ਨਾ। ਬਸ ਗਿਆ, ਪੱਟ ਦੇ, ਮਰਜ਼ੀ ਕਰਦੇ, ਲਾ ਦੇ ਬਸ ਬਾਈ ਯਾਰ।
It's चाय टाइम मेरे वीरो। घर पे कोई नहीं है, इसलिए मैं और मेरे फ्रेंड्स चाय बना रहे हैं और आपको भी दिखाते हैं हम, ठीक है कि नहीं? व्लॉग तो हो गया शूट ਮੇਰੇ ਵੀਰੋ। ਆ ਵੀ ਬਣਾਈ ਜਾਂਦੇ ਆ ਬਈ। ਇਹਨਾਂ ਦੀ ਵਿਚਾਰਿਆਂ ਦੀ ਉਧਰ ਵੀ ਨਹੀਂ ਖਾਤਰਦਾਰੀ ਵਿਚਾਰਿਆਂ ਦੀ, ਠੀਕ ਹੈ? ਤੇ ਅੱਜ ਆਏ ਤੇ ਅੱਜ ਵੀ ਚਾਹ ਆਪ ਨੂੰ ਸਿਰਾ ਬੈਠੀ ਹੈ ਨਾ ਯਾਰ, ਆਹੀ ਕੋਈ ਆ। ਚੱਲ ਕੋਈ ਗੱਲ ਨਹੀਂ, ਕਿੱਡੀ ਗੱਲ ਹੈ।
ਇਹਦਾ ਕੋਈ ਗੱਲ ਨਹੀਂ ਯਾਰ।
ਜਦੋਂ ਪੀਣੀ ਹੈ ਬਈ ਫਿਰ ਬਣਾਵਾਂਗੇ, ਗਲਤ ਗੱਲ ਹੈ। ਕੋਈ ਨਾ, ਅਸੀਂ ਹੁਣ ਕਰ ਲੈਂਦੇ ਹਾਂ ਤਿਆਰ, ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਘਰੇ ਕੋਈ ਹੈ ਨਹੀਂਗਾ ਇਸ ਲਈ, ਠੀਕ ਹੈ। ਉਹ ਚੋਬਰ ਨੂੰ ਸੱਦਣਾ ਸੀ ਨਾ, ਕੀ ਪਤਾ। ਹਾਂਜੀ, ਕਰਤੀ ਚਾਹ ਤਿਆਰ ਜੀ, ਜਮੀਂ ਕਮਾਲ ਹੋ ਗਈ ਚਾਹ ਤਾਂ ਜੀ। ਠੀਕ ਹੈ ਜੀ, ਲੈ ਚੱਲ ਗਈ ਅੰਦਰ ਹੈਪੀ ਜੀ, ਹੈਪੀ ਸ਼ੈਫ ਸਾਡਾ, ਠੀਕ ਹੈ ਕਿ ਨਹੀਂ? ਰੱਖ ਲੈ ਇਹਦੇ ਚ ਯਾਰ, ਇਧਰੋਂ ਪਿਆ ਬਿਸਕੁਟ ਜੇ ਵੀ ਰੱਖ ਲੈ ਵਿੱਚ ਹੀ, ਭੁਜੀਆ ਰੱਖ ਲਾਂਗੇ, ਇੰਨੇ ਨਾਲ ਆਪਣਾ ਵਧੀਆ ਚੱਲ ਜੂਗਾ ਸਿਸਟਮ। ਲੈ ਇੰਨਾ ਹੀ ਕੰਮ ਹੈ, ਠੀਕ ਹੈ ਕਿ ਨਹੀਂ? ਇਹ ਹੁੰਦੀ ਆ ਖਾਤਰਦਾਰੀ ਹੈ। ਆਪ ਆਏ ਵਿਚਾਰੇ, ਆਪ ਹੀ ਚਾਹ ਉਹਨਾਂ ਦੀ ਬਣਾਉਣੇ। ਚਲੋ ਚਲੋ, ਲੈ ਚੱਲ ਅੰਦਰ ਆ ਜਾ।
ਖੋਲ ਗੇਟ।
ਟੈਂ ਟੈਂ। ਲਓ ਜੀ, ਸਪੈਸ਼ਲ ਚਾਹ ਬਣਾ ਕੇ ਲਿਆਂਦੇ ਜੀ ਆਪਦੇ ਹੱਥੀਂ ਤੁਹਾਡੇ ਵਾਸਤੇ।
ਦੋ ਚੋਬਰ ਆ ਬੈਠੇ।
ਵੀਡੀਓ ਹੀ ਬਣਾ ਦੇ ਮੈਂ ਕਿਹਾ। ਲਾਈਟਾਂ ਲੂਟਾਂ ਛੱਡ ਲਓ ਚਾਚਾ। ਓਕੇ ਮੁੰਡਿਓ, ਸੈੱਟ ਹੋ?
ਵਧੀਆ ਵਧੀਆ।
ਠੀਕ ਆ। ਇੱਕ ਸਾਡਾ ਚੋਬਰ ਰਹਿ ਗਿਆ, ਉਹਨੂੰ ਫੋਨ ਕਰਦੇ ਆ, ਸੱਦਦੇ ਆ, ਉਹਦੇ ਵੰਡੇ ਦੀ ਪਈ ਆ ਚਾਹ ਤਾਂ ਸਾਡੇ ਕੋਲੇ, ਫਿਰ ਦੇਖਦੇ ਆ। ਹਾਂਜੀ, ਚੰਨੂ ਵਾਲੇ ਮਿੱਤਰ ਗਏ ਜੀ, ਚਾਹ ਪਾਣੀ ਦੀ ਸੇਵਾ ਆਪਾਂ ਕਰਤੀ ਉਹਨਾਂ ਦੀ। ਪਤਾ ਕਾਹਦੀ ਕਿਤੇ ਸ਼ਰਮ ਆਉਣੀ ਚਾਹੀਦੀ ਹੈ, ਵਿਚਾਰੇ ਆਪ ਚਾਹ ਕਰਕੇ ਪੀ ਕੇ ਗਏ।
ਓਏ ਰੌਲਾ ਵੀ ਕਰ
ਹੈਪੀ ਕਹਿੰਦਾ ਮੈਂ ਕਰ ਦਿੰਦਾ ਭਰਾ, ਮੈਨੂੰ ਕਹਿੰਦਾ ਚਾਹ ਕਰਨੀ ਹੁੰਦੀ ਹੈ, ਮੈਂ ਨਾ ਬਾਈ, ਕਹਿੰਦਾ ਜਾ ਓਏ ਤੇਰੇ, ਕਹਿੰਦਾ ਜਾ ਭਾਂਡੇ ਲੈ, ਕਹਿੰਦਾ ਮੈਂ ਕਰਕੇ ਦੇਵਾਂ।
ਚਾਹ ਸੌਖੀ ਹੁੰਦੀ ਯਾਰ। ਪਾਣੀ ਪੱਤੀ ਸਿੱਟ ਕੇ ਉਹ ਜਦੋਂ ਉਬਾਲਾ ਆਏ।
ਹਾਂ, ਤੂੰ ਸਟਿੰਗ ਵਾਲੀ ਫਿਰਦਾ ਹੈ।
ਹਾਂ, ਮੈਂ ਸਟਿੰਗਾਂ ਲੈ।
ਉਹ ਮੁੰਡੇ ਗਏ ਬਈ, ਛਤਰੀਆਂ ਲਿਆਂਦੀਆਂ ਆਪਣੀਆਂ ਅੰਦਰ, ਠੀਕ ਹੈ? ਤੇ ਦੇਖਦੇ ਆ ਫਿਰ ਹਨਾ, ਹੋਪ ਸੋ ਸਿਉਣੇ ਆ ਕੱਪੜੇ, ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਹਾਂਜੀ, ਲੱਗੇ ਪਏ ਆ ਜੀ ਕੰਮ ਕਰਨ, ਠੀਕ ਹੈ। ਇੱਕ ਛਤਰੀ ਇਹ ਤੇ ਸਿਉਂਤਾ, ਇੱਕ ਪਰਲੀ ਸਿਉਂਤਾ। ਦੇਖੋ ਵਧੀਆ ਨਿਕਲਿਆ ਰੰਗ ਹਨਾ, ਫਿੱਕਾ ਰੰਗ ਥੱਲੇ ਹੋ ਗਿਆ ਦੇਖੋ, ਠੀਕ ਹੈ।
ਮੈਂ ਹੋਰ ਦੇਣੀ ਆ
ਹਾਂ ਹਾਂ, ਦੋ ਦੇ ਦੇ, ਗੂੜਾ ਉੱਤੇ ਫਿੱਕਾ ਥੱਲੇ।
ਇਸੇ ਜੀ।
ਹਾਂ, ਇਸੇ ਹੀ ਦੇ ਦੇ, ਕੋਈ ਦਿੱਕਤ ਨਹੀਂ। ਆ ਇੱਕ ਛਤਰੀ ਰਹਿ ਗਈ ਬਸ, ਜੇ ਤੇ ਸਿਉਂਤੀ ਫਿਰ ਉਦੋਂ ਇੱਕ ਵੱਡੀ ਰਹਿ ਜੂਗੀ। ਉਹ ਜਦੋਂ ਮਾਤਾ ਆ ਗਈ, ਉਹ ਨਵੇਂ ਕੱਪੜੇ ਦੇ ਸਿਉਣ ਮਰਾ ਕੇ ਵੱਡੀ ਛਤਰੀ ਤੇ ਹਨਾ ਸਿਉਂ ਕੇ, ਫਿਰ ਟੈਨਸ਼ਨ ਫਰੀ ਆ। ਚਲੋ ਕਰਾਂ ਲਾਵਾਂ ਟਾਈਮ ਲੈਪਸ, ਦੇਖੋ ਬਸ ਕੀ ਬਣਦਾ ਹੈ।
ਆਈ ਨਹੀਂ ਬਣਦੀ ਗੱਲ।
ਐਂ ਗੱਲ ਬਣਦੀ ਹੈ ਬਸ, ਸਿਉਂ ਦੇ ਕਰੇ ਜਿਹੜੀ।
ਹਾਂਜੀ, ਸਿਉਂ ਤੰਗਾ ਜੀ ਤੈਂ ਤਿੰਨ ਛਤਰੀਆਂ ਤੇ। ਉਹਦੇ ਵਾਸਤੇ ਨਾ ਸਾਡੇ ਕੋਲ ਉਹ ਹੈ ਨਹੀਂ ਸੀ ਵੱਡੀ ਪੂਰੀ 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 ਮਾਰ ਕੇ ਪਾਣੀ ਨਾ ਜਦੋਂ ਇਹਨਾਂ ਨੂੰ ਸਾਫ਼ ਕਰਤੀਆਂ ਤੇ ਇੱਕ ਨੰਬਰ ਬਣ ਜਾਣਗਾ।
ਇਹ ਗੱਲ। ਬੁਰਸ਼ ਬਰਸ਼ ਮਾਰ ਕੇ ਚੰਗੀ ਤਰ੍ਹਾਂ
ਆਪਣਾ ਵਧੀਆ ਸੀਜ਼ਨ ਟੱਪ ਗਿਆ। ਹੈਪੀ ਚੰਗੀ ਰਾਇ ਦੇਗਾ ਸਾਨੂੰ ਚੰਨੂ ਵਾਲਾ।
ਰਾਹ ਪਾਤਾ ਬੰਦੇ ਨੇ।
ਹੁਣ ਜਿਹੜੇ ਹੋ ਕੱਪੜਾ ਲਿਆਂਦਾ ਅਸੀਂ, ਇਹ ਆਪਣਾ ਗਾਹਾਂ ਕੰਮ ਆ ਜਾਊਗਾ ਗਰਮੀਆਂ 'ਚ ਹੈ, ਕਿਉਂਕਿ ਆ ਮੁੱਕਣਗੇ ਹੀ ਨਹੀਂਗਾ ਆਪਾਂ ਨੂੰ। ਤਿੰਨ ਤਾਂ ਆਹ ਸਿਉਂਦੀਆਂ ਨੇ, ਇੱਕ ਵੱਡੀ ਦੀ ਸਿਉਂਦਾਂਗੇ, ਚਾਰ ਤੇ ਦੋ ਨਵੀਆਂ ਪੰਗਾਂ ਹੀ ਆ। ਅਸਲ ਵਿੱਚ ਤਾਂ ਆਹੀ ਉਹ ਪੰਗਾਂ ਦਾ ਪੰਗੇ ਹੀ ਰਹਿ ਜਾਣਗੀਆਂ, ਆਹ ਕੱਢ ਕੇ ਲਾ ਲਿਆ ਕਰਾਂਗੇ। ਇੱਕ ਵਿਚਾਲੇ ਇੱਧਰ, ਇੱਕ ਵੱਡੀ ਇੱਧਰ, ਇੱਕ ਪਰਾਂ ਤੇ ਇੱਕ ਤਾਂ।
ਉਹਦੇ ਤਾਂ ਕਿਹੜਾ ਬੱਚੇ ਬਾਹ ਕਰਾਂਗੇ ਹੂੰ।
ਹੂੰ, ਬਣ ਗਈ ਗੱਲ ਜਮਾ।
ਲੈ ਕੇ ਕਣਕ ਆਪਾਂ।
ਹੁਣ ਬਾਬੇ ਇੱਕ ਮਿੰਟ ਪਹਿਲਾਂ ਨਾ ਥੋੜਾ ਜਿਹਾ ਨਾ ਉਹ ਬਹਿ ਜਾਈਏ 2 ਮਿੰਟ, ਫਿਰ ਕਣਕ ਲਿਆਉਣਾ। ਕੋਈ ਗੱਲ ਨਹੀਂ ਬਾਬੇ, ਆਏ ਓਏ, ਫਿਰ ਕਣਕ ਲਿਆਉਣਾ ਚੱਲ ਕੇ ਕਹਿੰਦਾ ਜਾ ਕਰ ਲਈਏ, 2 ਮਿੰਟ ਰੈਸਟ ਕਰ ਲਈਏ, ਸਰੀਰ ਨੂੰ ਰੈਸਟ ਦੇ ਦੇਗੇ। ਹਾਂਜੀ, ਕਣਕ ਦਾ ਗੱਟਾ ਵੀ ਚੱਕ ਲਿਆਂਦਾ ਲੱਗਦੇ ਹੱਥ, ਠੀਕ ਹੈ। ਲਿਓ ਮਾਨਾ ਗਰੁੱਪ। ਚਲੋ ਬਾਬੇ, ਕੰਮ ਅੱਜ ਤਾਂ ਸੱਚੀ ਮੁੱਚੀ ਅੱਜ ਤਾਂ ਕੀਤੇ ਆ ਯਾਰ ਕੰਮ, ਇਹੋ ਜੀ ਕੋਈ ਗੱਲ ਨਹੀਂ। ਅੱਜ ਵਾਲੇ ਕਹਿ ਸਕਦੇ ਆਪਾਂ ਕੰਮ ਕੀਤੇ ਆ ਹਨਾ, ਮਾੜੇ ਮੋਟੇ ਜੇ, ਉਹਦੇ ਵੱਡੇ ਲੈਵਲ ਤੇ ਤਾਂ ਨਹੀਂ। ਤੂੰ ਪੱਟ ਉਹ ਜਾਵੜਾ ਜਾਂ ਪਾਲਾ ਖੀਰ ਆ। ਬੱਚਾ ਪਿੰਡੋਂ ਹੀ ਸੀਗਾ ਜੀ, ਆਪਣੇ ਮਿੱਤਰ ਸੇਵਕ ਤੇ ਕਾਕੇ ਵਰਗਿਆਂ ਦਾ ਭਾਈ। ਇਹਨਾਂ ਦੀ ਕਿਸਮਤ ਦਾ ਚੰਗਾ ਹੋਇਆ ਬੈਠਾ ਸੀ, ਫੜਾਇਆ ਨਹੀਂ ਮੈਂ ਕਿਸੇ ਨੂੰ, ਜੇ ਕੋਈ ਹੋਰ ਆਇਆ ਤਾਂ ਉਹ ਲੈ ਜਾਂਦਾ। ਕਹਿੰਦੇ ਆਪਣਾ ਬੱਚਾ ਮੈਂ ਫੜ ਲਓ ਤੁਹਾਡਾ ਤਾਂ ਕੋਈ ਗੱਲ ਨਹੀਂ ਹਨਾ। ਅੱਛਾ, ਇਹ ਅੱਡੇ ਲਵਾਉਂਗੇ ਜਾ ਕੇ ਹੁਣ ਫਿਰ ਲੱਗ ਜੂਗਾ, ਮੁਸ਼ਕਲ ਆ।
ਬਈ ਖਾਰੂ ਬਈ ਖਾਰੂ ਨੇ ਤੇਰੇ ਤਾਂ ਆਈ ਜਾਊਗਾ, ਨਹੀਂ
ਨਹੀਂ ਮੇਰੇ ਨਹੀਂ ਆਉਂਦਾ, ਇੱਧਰ ਜਾਊਗਾ, ਉਹਨਾਂ ਦੇ ਘਰੇ ਲੱਗਿਆ ਸੀਗਾ ਯਾਰ। ਮੇਰੇ ਕੋਲ ਤਾਂ ਮੈਂ ਤਾਂ ਮੀਂਹ ਚੱਕ ਕੇ ਪੈ ਗਿਆ।
ਫੜ।
ਹੋਰ ਫਿਰ ਓਕੇ ਸੇਵਕਾ, ਬੱਚੇ ਬੱਚੇ ਨਿਕਲੇ ਪਏ ਘਰੇ ਹੈਗੇ ਆ?
ਵਧੀਆ ਬਈ। ਰੱਤੇ ਨੇ ਕੱਢਿਆ ਉਹ ਖਾਲਸਾ ਨੇ ਤੇ ਗੋਸ਼ਾ ਕਬੂਤਰ ਮਾਰਦੇ ਉਹਦੇ ਨਾਲ ਕੱਢਿਆ।
ਠੀਕ ਹੈ, ਠੀਕ ਹੈ, ਠੀਕ।
ਬੜਾ ਭੈੜਾ।
ਓਕੇ, ਡਨ ਆ ਬਾਬੇ, ਬੱਚਾ ਦੇਤਾ ਆਪਣੇ ਮਿੱਤਰਾਂ ਦਾ। ਹਾਂਜੀ, ਦੋ ਬੱਚੇ ਹੋਰ ਬੜੇ ਹੋ ਚੱਲੇ ਜੀ, ਉਹਨਾਂ ਦੇ ਵੀ ਠੱਲਾਂ ਪਾ ਦਈਏ। ਨਾ ਯਾਰ ਪੁੱਤਰੋ, ਨਾ ਪੁੱਤਰੋ, ਭੈਣ ਨੀ ਕਣਕ ਹੀ ਖਾ ਵੀ ਗਈ ਓਏ। ਹੁਣੇ ਤਾਂ ਦਾਣੇ ਪਾ ਕੇ, ਹਾਂ ਸੱਚ ਬਈ ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ, ਠੀਕ ਹੈ। ਇਹਨਾਂ ਨੂੰ ਤਾਂ ਦੂਰੀ ਵਾਰ ਵੀ ਪਾਉਣ ਵਾਲੇ ਬਿਜਲੀ ਕਰੀ ਬੈਠ ਰਹੇ ਤੇ ਉਹ ਸੇਵ ਕਰਕੇ ਲੈ ਗਏ ਬੱਚਾ ਹਨਾ ਉਹ। ਤੇ ਹੁਣ ਦੋ ਬੱਚੇ ਜਿਹੜੇ ਆਪਣੇ ਘਰ ਦੇ ਆ ਉਹ ਵਾਲੇ, ਉਹਨਾਂ ਦੇ ਪਾਉਣੇ ਆਪਾਂ ਠੱਲਾਂ। ਹਾਂਜੀ, ਪਾਤੀਆਂ ਜੀ ਦੋਵੇਂ ਬੱਚਿਆਂ ਦੇ ਠੱਲਾਂ। ਖੱਬੇ ਪੈਰ 'ਚ ਪਾਈ ਇਹਦੇ ਤਾਂ, ਤੇ ਇਹਦੇ ਵੀ ਖੱਬੇ ਪੈਰ 'ਚ ਹੀ ਪਾਈ ਆ। 2025 324 ਤੇ 323 ਨੰਬਰ ਬਈ, ਠੀਕ ਹੈ।
ਪਾ ਤਿਆਂ ਦੋਵੇਂ ਬੱਚਿਆਂ ਠੱਲਾ। ਡਨ ਹੋਇਆ ਕੰਮ। ਆਹ ਤਾਂ ਵਿਹਲੀ ਵੀ ਕਰਕੇ ਟਰੇ ਖੁੱਡੇ ਵਾਲੇ ਦਾ ਹੋਰ ਪਾਉਣੇ ਪੈਣਗੇ ਦਾਣੇ। ਵਿਹਲੀ ਵੀ ਕਰਕੇ ਟਰੇ। ਭੁੱਖੇ ਆ ਵਿਚਾਰੇ ਬੱਚਿਆਂ ਕਰਕੇ। ਚਲੋ ਇਹਨੂੰ ਰੱਖੀਏ ਅੰਦਰ ਤੇ ਹੋਰ ਦਾਣੇ ਪਾਣੀ ਪਾਈਏ। ਹਾਂਜੀ, ਤੇ ਇੱਧਰ ਐਕਸਟਰਾ ਜਿਹੜਾ ਗੰਦ ਪਿੱਲ ਪਿਆ ਸੀਗਾ ਬਈ ਹਨਾ, ਉਹਨੂੰ ਅੱਗ ਵੀ ਲਾਤੀ ਮੈਂ ਯਾਰ, ਗੰਦ ਜਿਹਾ ਵੱਜਿਆ ਪਿਆ ਘਰੇ। ਬਾਕੀ ਕੋਈ ਨਾ, ਮੀਂਹ ਮੂੰਹ ਟਿਕਣ ਦਿਓ, ਉਸ ਤੋਂ ਬਾਅਦ ਆਪਾਂ ਸਾਰੇ ਘਾਹ ਤੇ ਦਵਾਈ ਮਾਰ ਦਿਆਂਗੇ ਘਾਹ ਵਾਲੀ, ਠੀਕ ਹੈ ਕਿ ਨਹੀਂ? ਇੱਕ ਮਿੰਟ, ਇਹਨੂੰ ਸਵਾਰ ਕੇ ਮਚਾ ਦਈਏ, ਹਜੇ ਧੁਖੀ ਜਾਂਦਾ ਕੰਮ, ਗੱਲ ਜੀ ਨਹੀਂ ਬਣੀ, ਰਹਿ ਗਏ ਲਫਾਫੇ ਲਫੂਫੇ। ਹੁਣ ਆਪੇ ਪੈ ਜੂ ਅੱਗ ਨੂੰ ਸਵਾਰ ਕੇ, ਠੀਕ ਹੈ, ਡਨ ਆ ਕੰਮ। ਚੱਲੀਏ ਹੁਣ ਜਿਹੜੀ ਇੱਕ ਘਰੇ ਵੱਡੀ ਛਤਰੀ ਰਹਿ ਗਈ ਹਨਾ, ਉਹ ਮਾਤਾ ਨੂੰ ਕਹਿ ਕੇ ਅਸੀਂ ਵੀ ਕੱਪੜਾ ਸਿਉਂ ਕੇ ਰੱਖ ਦੇ, ਇਹਨੇ ਸਿਉਂਤਾ ਹੋਇਆ, ਸਿਉਣ ਮਾਰਤੀ ਹੋਈ ਵਿਚਾਲੇ। ਜਿਹੜੀ ਵੱਡੀ ਛਤਰੀ ਆਪਣੀ, ਉਹ ਤੇ ਵੀ ਕਰਕੇ ਕੱਪੜੇ ਦਾ ਕੰਮ ਡਨ, ਤੇ ਇੱਧਰ ਚੱਕ ਲਿਆਉਣੇ ਆ। ਬਸ ਫਿਰ ਇਹ ਤੇ ਉਹਨਾਂ ਨੀਰਾ ਲਿਆਉਣਾ, ਵੀਡੀਓ ਐਡਿਟ ਵਗੈਰਾ ਅਪਲੋਡ ਕਰਨੀ, ਆਹ ਕੰਮ ਰਹਿ ਜਾਣਗੇ। ਹਾਂਜੀ, ਚੱਲ ਪਈ ਜੀ ਖੇਤ ਨੂੰ ਲੈ ਕੇ ਗੋਹੇ ਵਾਲੀ ਗੱਡੀ, ਮਾਂ ਨੀਰਾ ਨੂਰਾ ਵੱਢ ਲਿਆਈਏ ਯਾਰ, ਰੇਹੜੀ ਵਿਹਲੀ ਕਰ ਆਈਏ। ਹਾਂਜੀ, ਪਹੁੰਚ ਗਏ ਖੇਤ। ਚਲੋ ਭਾਈ ਹੁਣ ਕੰਮ ਕਰੀਏ ਕੋਈ ਦੋ ਪੈਸਿਆਂ ਦਾ। ਹਾਂ, ਵੀਡੀਓ ਅਪਲੋਡ ਹੋਈ ਨਾ ਤਾਂ ਟਰੈਕਟਰ ਤੇ ਬੈਠਾ ਮੈਂ ਬਸ ਕਰਕੇ ਨਾ ਗੱਡੀਆਂ ਲੜ ਨੀਰਾ ਵੱਢੀਏ, 2 ਦਿਨਾਂ ਦੇ ਚੱਲੀਏ। ਬਾਕੀ ਮੌਸਮ ਤੁਹਾਨੂੰ ਪਤਾ ਹੀ ਹੈ ਬਈ, ਦੇਖ ਲਓ ਨਾ, ਉਹੀ ਡੇਲੀ ਦੇ ਡੇਲੀ ਬਾਰਿਸ਼ ਪੈ ਰਹੀ ਹੈ, ਪਰ ਆਪਣੇ ਜ਼ਿਆਦਾ ਨਹੀਂ ਪੈਂਦੀ, ਆਪਣੇ ਥੋੜੀ ਮੋਟੀ ਪੈਂਦੀ ਹੈ, ਹਲਕੀ ਹਲਕੀ ਕਿਣਮਿਣ ਹੁੰਦੀ ਹੈ ਤੇ ਬੱਦਲਵਾਈ ਬਣੀ ਰਹਿੰਦੀ ਆ। ਤੇ ਆਪਣੇ ਓਡਾ ਕੋਈ ਮੌਸਮ ਖਰਾਬ ਹੈ ਨਹੀਂ ਇੱਧਰ, ਜਮਾਂ ਸੈੱਟ ਹੈ ਮੌਸਮ। ਹਾਂਜੀ ਮੇਰੇ ਵੀਰੋ, ਵੱਢਤਾ ਹੀ ਨੀਰਾ। ਚਲੋ ਕਰਾਂ ਹੁਣ ਗੱਡੀ ਚਲਾ ਲਈ ਵੀ। ਹਾਂਜੀ ਮੇਰੇ ਵੀਰੋ, ਡਾਕਟਰ ਲਿਆਂਦੀ ਜੀ ਗੱਡੀ ਨੀਰੇ ਦੀ, ਚੱਲਦੇ ਆ ਫਿਰ ਉਧਰ ਗਲੀ ਨੂੰ ਛੱਡਿਆ ਅੱਗੇ। ਨਾ ਯਾਰ, ਗੋ ਤਾਂ ਫੜੀ ਨਹੀਂ ਗਈ ਹਲਾ, ਇਹਦੇ ਨਾਲ ਲੜਨ ਨੂੰ ਤਿਆਰ ਹੈ। ਖੜ ਜਾ, ਖੜ ਜਾ ਫਿਰ। ਯਾਰ ਰੋਟੀ ਰਾਟੀ ਖਾਇਆ, ਰੋਟੀ ਖਾਇਆ, ਰੋਟੀ ਖਾਇਆ ਜਾ ਕੇ। ਚਲੋ ਬਾਬੇ ਨੀਰਾ ਨੂਰਾ ਕੁਤਰੀਏ ਲਾਈਏ, ਗੱਡੀ ਕਰੀਏ ਵਿਹਲੀ, ਟਰੈਕਟਰ ਕਰੀਏ ਅੰਦਰ, ਕੰਮ ਬਹੁਤ ਹੈ ਆਪਣੇ ਕੋਲੇ। ਲੱਗਦੇ ਹੱਥ ਨੀਰਾ ਕੁਤਰ ਵੀ ਦਿੱਤਾ ਜੀ। ਯਾਰ ਥੱਕ ਨਹੀਂ ਰਿਹਾ ਯਾਰ, ਲੱਤਾਂ ਹੀ ਟੁੱਟੀ ਜਾਂਦੀਆਂ ਯਾਰ, ਪਤਾ ਨਹੀਂ ਕੀ ਗੱਲ ਹੋ ਗਈ ਯਾਰ। ਇੱਕ ਵਾਰ ਨਵੀਂ ਦਾ ਫੋਨ ਆਈ ਨਾ ਬਚੀ ਦਾ ਯਾਰ। ਹਾਂਜੀ, ਆ ਗਏ ਇੱਧਰਲੇ ਘਰੇ ਜੀ, ਪਾਣੀ ਵਾਲੇ ਭਾਂਡੇ ਬਾਹਰ ਕੱਢੀ ਜਾਂਦੇ ਕਬੂਤਰਾਂ ਦੇ ਬਈ, ਠੀਕ ਹੈ। ਕੋਈ ਚੱਕਰ ਹੀ ਹੈ, ਕੱਲ ਪਾਈ ਸੀ ਇਹਨਾਂ ਨੂੰ ਦਵਾਈ, ਤੁਹਾਨੂੰ ਪਤਾ ਹੈ, ਟੈਟਰਾਸਾਈਕਲੀਨ ਐਂਡ ਦਾ ਲੈਕਸਨ ਪਾਊਡਰ। ਇਸ ਲਈ ਪਾਣੀ ਵਾਲੇ ਬਰਤਨ ਬਾਹਰ ਐ। ਬਸ ਹੁਣ ਸਪੇਅਰ ਚੱਕ ਕੇ ਇੱਧਰ ਛੱਡਦੇ ਆ ਜਾਲ 'ਚ। ਚੱਲਦਾ ਪਾਣੀ ਵਾਲਾ ਭਾਂਡੇ ਬਾਹਰ ਕੱਢ ਦੇਣਾ, ਸਪੇਅਰ ਚੱਕ ਕੇ ਇੱਧਰ ਛੱਡ। ਦੇਖੀ ਸਪੇਅਰ ਤਾਂ ਬੈਠਾ ਹੈ, ਆਲਣੇ ਜਿਵੇਂ ਬੈਠੇ ਨੇ ਦੇ ਤੇ ਆਲਣੇ 'ਚ ਕੋਈ ਬੈਠਾ ਹੈ ਕਬੂਤਰ?
ਵਿੱਚ ਆ ਬੱਚਾ ਤਾਂ ਨਿਕਲਿਆ ਆ। ਆ ਦੇ, ਆ ਦੇ।
ਨਿਕਲਿਆ। ਠੀਕ ਆ।
ਆਂਡਾ ਭੈਣ ਦਾ ਰਸ ਫੇਰ ਆ ਬੈਠਾ, ਕਬੂਤਰੀ ਉਹ ਬੈਠੀ। ਇਹਦੀ ਭੈਣ ਦੀ, ਇਹਦੀ ਜੱਬਲ ਦੀ। ਖੜ ਜਾ, ਇਹਨੂੰ ਬਾਹਰ ਭੇੜੇ ਨੂੰ ਫੜਾਂ ਮੈਂ ਯਾਰ ਇਹਨੂੰ। ਇਹਨੂੰ ਮਰੂਗਾ ਮੇਰੇ ਹੱਥੋਂ ਭੈਣ ਚੋਦ ਆ ਇਹ। ਲਾਈਟ ਛੱਡ ਦੇ ਯਾਰ ਆਪੇ।
ਪਾਸੇ ਦਾ ਬੈਠਾ ਸੀ।
ਭੈਣ ਚ ਦੀ ਲਾਈਟ ਹੈ ਨਹੀਂ ਦੀ ਧੀ ਦੀ ਦੇ ਗਿਆ ਇਹਦੀ ਦੀ। ਚੱਲ ਕੋਈ ਨਾ ਯਾਰ, ਇੱਕ ਮਿੰਟ ਬਾਬੇ ਯਾਰ। ਹਾਂਜੀ, ਠੀਕ ਹੈ ਜੀ, ਡਨ ਹੈ ਕੰਮ ਜੀ। ਪਾਣੀ ਵਾਲੇ ਭਾਂਡੇ ਭੁੰਡੇ ਧੋ ਕੇ ਰੱਖਦੇ ਭਾਈ, ਪਾਣੀ ਪਾਵਾਂਗੇ ਕੱਲ ਨੂੰ ਕਬੂਤਰਾਂ ਨੂੰ। ਅੱਜ ਤੱਕ ਪੀ ਪੂ ਲਿਆ ਹੋਣਾ ਇਹਨਾਂ ਨੇ ਮੇਰੇ ਹਿਸਾਬ ਨਾਲ ਤਾਂ। ਤੇ ਡਨ ਹੈ ਬਸ ਫਿਰ, ਬਾਕੀ ਹੋਰ ਕੀ ਹੈ ਸੈੱਟ ਹੈ ਕਿ ਯਾਰ ਆਹ ਪਤਾ ਨਹੀਂ ਕੀ ਪ੍ਰੋਬਲਮ, ਅੱਜ ਫੇਰ ਲਾਈਟ ਨਹੀਂ ਆ ਕਰੇ ਬਾਈ ਯਾਰ। ਹੁਣ ਨਾ ਦਿਨੇ ਲਾਈਟ ਹੁੰਦੀ ਹੈ, ਰਾਤ ਨੂੰ ਪਤਾ ਨਹੀਂ ਕਿੱਧਰ ਜਾ ਵੜਦੀ, ਇਕੱਲੇ ਆਪਣੇ ਮੀਟਰ 'ਚ ਨਹੀਂ ਹੁੰਦੀ ਗੀ। ਇਹ ਕਾਲੀਆਂ ਸ਼ਕਤੀਆਂ ਦਾ ਵਾਸ ਹੈ, ਕਾਲੀਆਂ ਸ਼ਕਤੀਆਂ ਦਾ ਵਾਸ ਆ ਬਾਬੇ। ਉਹ ਮੈਂ ਦੱਸੀ ਜਾਂਦਾ ਹੈਗਾ, ਇਹ ਰਾਤ ਨੂੰ ਡਿੱਕਾ ਲਾਉਂਦਾ ਸ਼ਕਤੀਆਂ ਇਹਨੂੰ ਵਿੱਚ ਝੜਦੀਆਂ ਆ ਕੇ, ਬੁਰੀਆਂ ਸ਼ਕਤੀਆਂ। ਹਾਂਜੀ ਮੇਰੇ ਵੀਰੋ, ਨਾਈ ਧੋਈ ਕਰ ਲਈ ਜੀ, ਠੀਕ ਹੈ। ਤੇ ਅੱਜ ਬਈ ਆ ਤਿੰਨ ਛਤਰੀਆਂ ਰੈਡੀ ਹੋਗਾ ਆਪਣੇ ਤੋਂ, ਠੀਕ ਹੈ ਕਿ ਨਹੀਂ? ਉਹ ਚੌਥੀ ਛਤਰੀ ਦਾ ਕੱਪੜਾ ਹੀ ਤੁਹਾਨੂੰ ਦਿਖਾ ਦਿੰਦਾ ਮੈਂ। ਸਿਉਂ ਤਾਂ ਦਿੱਤਾ ਸੀ ਮਾਤਾ ਨੇ ਹਨਾ, ਤੇ ਉਦੋਂ ਬਾਅਦ ਕੱਟ ਕੇ ਸਿਉਣ ਵਾਲਾ ਰਹਿ ਗਿਆ ਹਨਾ ਬਈ। ਤੇ ਹੁਣ ਚਲੋ ਇਹ ਕੋਈ ਦਿੱਕਤ ਨਹੀਂ, ਆਪਾਂ ਕੱਲ ਨੂੰ ਕੱਟ ਕੇ ਸਿਉਂ ਦਿਆਂਗੇ। ਓਕੇ ਬਾਬੇ, ਤੇ ਬਸ ਠੀਕ ਹੈ, ਨਹਾ ਨੂੰ ਲਏ ਲਈ, ਉਹਨੂੰ ਰੋਟੀ ਪਾਣੀ ਪਾਤਾ ਸੀ, ਮੈਂ ਆਪ ਰੋਟੀ ਪਾਣੀ ਖਾਣਾ ਹਜੇ। ਉਹ ਤੋਂ ਬਾਅਦ ਚੱਲਾਂਗੇ ਉਧਰ ਫਿਰ ਆਪਾਂ, ਤੇ ਨਾ ਲਾਈਟ ਦਾ ਵੇਖਦੇ ਹਾਂ ਕੀ ਸੀ ਨਾਲ, ਬਾਕੀ ਖੇਡਦੇ ਹਾਂ ਗੇਮ ਗੂਮ। ਬਸ ਟੱਪ ਗਿਆ ਅੱਜ ਵਾਲਾ ਵੀ ਦਿਨ ਬਾਬੇ।